ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ 8427019817। ਸੋ ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਝੋਟੀ ਦਿਖਾਉਣੀ ਹੈ, ਗੱਭਣ ਸੂਣ ਨੂੰ ਰੈਡੀ ਆ, ਘਰੇਲੂ ਝੋਟੀ ਆ। ਤੇ ਬਾਕੀ ਵੀਰ ਦੇ ਹੋਰ ਆਪਾਂ ਨਗ ਦੇਖ ਸਕਦੇ ਹੋ, ਪੰਜ ਸੱਤ ਨਗ ਘਰ ਜਿਵੇਂ ਰੂਟੀਨ 'ਚ ਦੁੱਧ ਪੀਣ ਦੀ ਖਾਤਰ ਪਸ਼ੂ ਰੱਖੇ ਹੁੰਦੇ ਆ, ਉਦਾਂ ਦੇ ਪਸ਼ੂ ਰੱਖੇ ਵੇ ਆ। ਤੇ ਇਹ ਜਿਹੜੀ ਝੋਟੀ ਆਪਾਂ ਬਾਹਰ ਖੜੀ ਦੇਖਦੇ ਮੈਂ, ਇਹ ਆ ਬਕਾਊ। ਡਿਟੇਲ ਇਹਦੇ ਬਾਰੇ ਵੀਰ ਤੋਂ ਪੁੱਛਦੇ ਆਓਗੇ। ਸਤਿ ਸ਼੍ਰੀ ਅਕਾਲ ਬਾਈ ਜੀ, ਨਾਮ ਐਡਰੈਸ ਦੱਸਿਓ ਆਪਣਾ।
ਸਤਿ ਸ਼੍ਰੀ ਅਕਾਲ ਜੀ। ਨਾਮ ਬੂਟਾ ਸਿੰਘ ਜੀ, ਪਿੰਡ ਦੀਪਗੜ੍ਹ ਜੀ।
ਜ਼ਿਲ੍ਹਾ ਬਰਨਾਲਾ ਪੈ ਗਿਆ ਹਨਾ?
ਹਾਂਜੀ ਹਾਂਜੀ।
ਤੇ ਮੋਬਾਈਲ ਨੰਬਰ ਆਪਣਾ?
ਮੇਰਾ 95086 ਜੀ 70007।
95086 70007।
70007। ਹਾਂਜੀ।
ਜਿਹੜੀ ਆਪਾਂ ਝੋਟੀ ਦੇਖੀ ਜਾਂਦੇ ਆ, ਕਿਹੜਾ ਸੂਆ ਸੂੰਦੀ ਆ?
ਇਹ ਦੂਜਾ ਸੂਆ ਜੀ।
ਦੂਜਾ ਸੂਆ, ਆਪਣੇ ਘਰ ਦੇ ਰਵੇ ਚ ਹੈਗੀ?
ਹਾਂਜੀ ਹਾਂਜੀ, ਬੂਰੀ ਮੱਝ ਦੇ ਰਵੇ ਚ ਹੀ ਹੈ, ਬਸ ਇਹ ਕਾਲੀ ਕੱਟੀ ਆ।
ਠੀਕ ਆ, ਮੰਨ ਲਓ ਦੋ ਤਿੰਨ ਆਪਣੇ ਕੋਲ ਬੂਰੀਆਂ ਵੀ ਹੈਗੀਆਂ ਹਨਾ?
ਹਾਂ, ਉਹਨਾਂ ਦੇ ਵਿੱਚੋਂ ਹੀ ਹੈ।
ਠੀਕ ਆ, ਬੱਚਾ ਮੰਨ ਕੇ ਚੱਲੇ ਬੂਰਾ ਪਾ ਵੀ ਸਕਦੀ ਆ ਕਿਉਂਕਿ
ਨਹੀਂ, ਉਹ ਤਾਂ ਬਸ ਪਾਉਣ ਦੇ ਸਿਰ ਤੇ। ਹੁਣ ਇਹ ਬੋਰੀਆਂ ਨੇ ਪਹਿਲਾਂ ਕਾਲਾ ਪਤਾ ਜੀ, ਹੁਣ ਇਹ ਕਾਲੀ ਕੱਟੀ ਆਈ ਸੀ। ਇਹ ਬੂਰੀ ਮੱਝ ਦੀ ਕੱਟੀ ਹੈ।
ਠੀਕ, ਬੂਰੀ ਮੱਝ ਦੀ ਕੱਟੀ ਆ।
ਹਾਂਜੀ।
ਠੀਕ ਆ, ਹੁਣ ਸਾਹਣ ਕਿਹੜੇ ਤੇ ਕ੍ਰਾਸ ਆ ਇਹ?
ਹੁਣ ਆਪਣੇ ਉਹ ਪਿੰਡ ਹੀ ਹੈ ਜੀ, ਜਿਹੜਾ ਸੁੱਖੇ।
ਸੁੱਖੇ ਵਾਲੇ ਸਾਹਣ ਤੋਂ ਜਵਰਾਜ ਦਾ ਬੱਚਾ ਹਨਾ?
ਹਾਂਜੀ ਹਾਂਜੀ।
ਤੇ ਦਿਨ ਕਹਿ ਕੇ ਲੈਂਦੀ ਆ ਹੁਣ ਇਹ?
ਦਿਨ ਇਹਦੇ 15 ਨੂੰ ਪੂਰੇ ਜੀ।
15 ਤਰੀਕ ਨੂੰ ਦਿਨ ਪੂਰੇ ਆ। ਅੱਜ ਲਗਭਗ ਦੇਖੀਏ 6-7 ਦਿਨ ਬਾਕੀ ਪਏ ਆ।
ਹਾਂਜੀ ਹਾਂਜੀ।
ਤੇ ਪਹਿਲਾਂ ਨੇ ਦੁੱਧ ਕਿੰਨਾ ਕੁ ਦਿੱਤਾ ਇਹਨੇ?
ਇਹਦਾ 13.5 ਲੀਟਰ ਸੀ।
3.5 ਲੀਟਰ ਦੁੱਧ ਆਪਾਂ ਪਲੂਣ ਦਾ ਚੋਇਆ ਹੈਗਾ।
ਹਾਂਜੀ ਹਾਂਜੀ।
ਤੇ ਵਧੀਆ ਲੰਬਾ ਟਾਈਮ ਦੁੱਧ ਦਿੱਤਾ।
ਇਹ ਦੁੱਧ ਤਾਂ ਛੱਡੀ ਹੈ ਜੀ ਬਸ ਇਹ ਵੀ।
ਕੈ ਕੁ ਮਹੀਨੇ ਪਹਿਲਾਂ ਹਟਦੀ ਸੀ?
ਇਹ ਮੰਨ ਲਓ ਜੀ 60 ਸੀ, 3.5 ਮਹੀਨੇ ਬਸ।
ਠੀਕ ਹੈ, ਮੁੱਲ ਇਹਦਾ ਕੀ ਰੱਖਿਆ ਹੁਣ ਆਪਾਂ?
ਇਹਦਾ 140 ਜੀ।
ਮਾਣ ਤਾਨ ਹੋ ਜਾਊਗਾ?
ਹਾਂਜੀ ਹਾਂਜੀ।
ਤੋਰੇ ਬਾਹਰ ਨੂੰ। ਸੋ ਵੀਰੋ ਸਿੰਗ ਮੂੰਹ ਮੱਥਾ ਦੇਖੋ, ਕੁੰਡਾ ਸਿੰਗ ਆ ਤੇ ਰਾਜੀ ਚੰਗੀ ਸੰਭੀ ਪਲੀ ਵੀ ਜਿੰਦ ਜਾਨ ਵਾਲੀ ਝੋਟੀ ਆ।
ਕੋਈ ਵੀ ਆ ਜੀ।
ਤੇ ਬਾਕੀ ਥਣ ਲੇਵਾ ਦੇਖੋ ਸੋਹਣਾ, ਮੁੱਠੀ ਵਾਲਾ ਥਣ ਆ, ਅੱਗੇ ਪਿੱਛੇ ਦਾ ਹਵਾਨਾ ਕੱਢੂ ਝੋਟੀ। ਅੱਜ ਇਹਦੇ 7-8 ਦਿਨ ਸੂਣ ਦੇ ਵਿੱਚ ਬਾਕੀ ਪਏ ਹੈਗੇ। ਜਵਰਾਜ ਦਾ ਸਾਹਣ ਆ, ਮੇਰੇ ਪਿੰਡ ਹੀ ਬਹੁਤ ਚੰਗਾ ਸਾਹਣ ਆ, 16-17 ਕਿਲੋ ਦੀ ਮੈਂਹ ਦਾ ਬੱਚਾ, ਉਹ ਸਾਹਣ ਤੋਂ ਡਾਇਰੈਕਟ ਕ੍ਰਾਸ ਆ। ਤੇ ਕੱਦ ਕਾਠ ਵੀ ਚੰਗਾ, ਸਿੰਗ ਮੂੰਹ ਮੱਥੇ ਸਾਫ ਸੁਥਰੀ ਤੇ ਚੋਣ ਚਵਾ ਦੀ ਇੱਕ ਨੰਬਰ ਆ ਜਮਾ।
ਇੱਕ ਨੰਬਰ, ਇੱਕ ਨੰਬਰ।
ਠੀਕ ਹੈ, ਸੋ ਚੋਣ ਚਵਾ ਦੀ ਬਿਲਕੁਲ ਓਕੇ ਆ, ਰਾਜੀ ਸਮੀ ਪਲੀ ਵੀ ਬਹੁਤ ਜ਼ਿਆਦਾ, ਪਿੱਠ ਪੁੱਠ ਦੇ ਬਣਤਰ ਦੇਖ ਸਕਦੇ ਹੋ। ਤੇ ਲੇਵਾ ਦੇਖੋ, ਅਜੇ ਕੱਚੀ ਆ 6 ਦਿਨਾਂ ਦੀ, ਤੇ 6 ਦਿਨਾਂ ਵਧੀਆ ਸੋਹਣਾ ਜੋਸ ਵਾਲਾ ਹਵਾਨਾ ਦਿਖਾਉਣਾ। ਤੇ ਬਾਕੀ ਮੇਨ ਗੱਲ ਦੇਖੀਏ, ਥਣਾਂ ਦੇ ਵਿੱਚ ਵਿੱਥੀ ਬਹੁਤ ਜ਼ਿਆਦਾ ਆ, ਮੰਨ ਕੇ ਚੱਲੇ ਵੀ ਗਿੱਠ ਗਿੱਠ ਦਾ ਮੂੰਹ ਰਸਨਾ ਤੋਂ ਫਾਸਲਾ ਪਿਆ। ਦੂਜਾ ਸੂਆ ਸੂਣ ਨੂੰ ਰੈਡੀ ਆ, ਘਰ ਦੇ ਰਵੇ ਦੀ ਝੋਟੀ ਆ। ਤੇ ਸਾਰੇ ਪਾਸਿਓਂ ਕੋਈ ਪਿੱਛੇ ਪੁੱਛੇ ਕੋਈ ਸ਼ਿਕਾਇਤ ਨਹੀਂ ਕਿਸੇ ਗੱਲ?
ਨਹੀਂ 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 ਨਹੀਂ।
ਠੀਕ ਹੈ, ਸੋ ਕੋਈ ਵੀ ਵੀਰ ਇਸ ਝੋਟੀ ਨੂੰ ਖਰੀਦਣ ਦਾ ਚਾਹਵਾਨ ਹੋਵੇ, ਦਿੱਤੇ ਗਏ ਨੰਬਰ ਤੇ ਸੰਪਰਕ ਕਰਕੇ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ।